ਬੀਤੀ ਰਾਤ ਫਗਵਾੜਾ ਦੇ ਪਿੰਡ ਚਿਹੜੂ ਵਿਖੇ ਘਰ ਵਿੱਚ ਵੜ ਕੇ ਚੋਰਾਂ ਨੇ ਕੀਤੀ ਚੋਰੀ ਘਰ ਵਿੱਚ ਮੌਜੂਦ ਸੀ ਬਜ਼ੁਰਗ ਪਤੀ ਪਤਨੀ ਜਿਸ ਕਮਰੇ ਵਿੱਚ ਚੋਰਾਂ ਨੇ ਅਲਮਾਰੀ ਤੋੜ ਕੇ ਗਹਿਣੇ ਅਤੇ 2 ਲੱਖ ਦੀ ਨਕਦੀ ਚੋਰੀ ਕੀਤੀ ਉਸ ਕਮਰੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ ਇਸ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਫਗਵਾੜਾ ਤੋਂ ਦੁਆਬਾ মিডিਆ ਏ ਟੈਲੀ ਵਿਕਾਸ ਮਨੀ ਦੀ ਰਿਪੋਰਟ ਹੰਦੀ ਅੰਕਲ ਜਿਹੜੀ ਚੋਰੀ ਹੋਈ ਹੈ ਤੁਹਾਡੇ ਕਦੋਂ ਹੋਈ ਹੈ ਇਹ ਰਾਤੀ ਜਦੋਂ ਕੋਈ ਆ ਗਿਆ ਮੈਨੂੰ ਤਾਂ 1:30 ਵਜੇ ਸੁੱਤੇ ਉੱਠ ਕੇ ਜਾਗਾਈ ਤੇ ਪਤਾ ਲੱਗਾ ਤੇ 10 ਵਜੇ ਸੁੱਤੇ ਆ ਤੇ 1:30 ਵਜੇ ਮੈਂ ਉੱਠੇ ਵਿੱਚ ਵਿੱਚ ਹੋਈ ਹੈ ਕਿੰਨਾ ਕੁ ਨੁਕਸਾਨ ਹੋਇਆ ਕਿਹੜੀ ਕਿਹੜੀ ਚੀਜ਼ ਦਾ ਤੁਹਾਡਾ ਨੁਕਸਾਨ ਹੋਇਆ ਸਾਡੇ ਇਦਾਂ ਵੀ ਕਾਫੀ ਸੋਨਾ ਸੀਗਾ 2 ਲੱਖ ਰੁਪਈਆ ਸੀ ਸੋਨਾ ਕਿੰਨਾ ਸੀਗਾ ਤੁਹਾਡਾ ਸੋਨਾ ਸੀਗਾ 6-7 ਤੋਲੇ ਸੋਨਾ 7 ਕਿ ਤੋਲੇ ਹੁੰਦਾ ਜਿਹੜੀ ਰਕਮ ਹੈ ਕੈਸ਼ ਉਹ ਕਿੰਨੀ ਸੀਗੀ ਉਹ 2 ਲੱਖ ਸੀ ਇਸ ਤੋਂ ਇਲਾਵਾ ਵੀ ਕੋਈ ਹੈਗਾ ਕਰਦਾ ਨੁਕਸਾਨ ਹਾਂ ਐਫੜੀਆਂ ਲੱਗਾ ਜਿਹੜੀ ਕਮਰੇ ਦੇ ਵਿੱਚ ਉਹ ਹੋਈ ਆ ਉਸ ਕਮਰੇ 'ਚ ਕੋਈ ਮੌਜੂਦ ਨਹੀਂ ਸੀ ਤੁਹਾਡੇ ਘਰ ਦੇ ਵਿੱਚ ਕਿੰਨੇ ਲੱਗਾ ਸੀ ਕਿੰਨੇ ਵਿਅਕਤੀ ਮੌਜੂਦ ਸੀ ਤੁਸੀਂ ਰਾਤੀ ਅਸੀਂ ਦੋ ਹੀ ਜਾਣੇ ਸੀਗੇ ਉਹ ਬਾਕੀ ਬੰਦਾ ਕੋ ਪਤਾ ਨਹੀਂ ਬਾਕੀ ਪਰਿਵਾਰਕ ਮੈਂਬਰ ਕਿੱਥੇ ਸੀਗੇ ਅਸੀਂ ਦੋ ਹੀ ਜਾਣੇ ਸੀ ਨਹੀਂ ਬਾਕੀ ਪਰਿਵਾਰਕ ਮੈਂਬਰ ਘਰ ਦੇ ਵਿੱਚ ਹੀ ਮੌਜੂਦ ਸੀਗੇ ਹਾਂ ਘਰੇ ਹੀ ਸੀ ਅਸੀਂ ਦੋ ਜਣੇ ਬਾਕੀ ਤਾਂ ਕੋਈ ਨਹੀਂ ਸੀ ਇੱਥੇ ਠੀਕ ਹੈ ਪੁਲਿਸ ਨੂੰ ਰਿਪੋਰਟ ਲਿਖਾਈ ਹੁਣ ਤੁਸੀਂ ਹਾਂ ਲਿਖਾ ਦਿੱਤੀ ਇਹ ਘਰ ਦੇ ਵਿੱਚ ਤੁਹਾਡੇ ਸੀਸੀਟੀਵੀ ਕੈਮਰੇ ਲੱਗੇ ਆ? ਨਹੀਂ ਨਹੀਂ। ਐ ਨਹੀਂ ਕਹਿਣਾ ਤੁਹਾਡੇ। ਜਿਹੜੇ ਬਾਹਰ ਕੋਈ ਰਸਤੇ ਦੇ ਵਿੱਚ ਤੁਹਾਡੇ ਘਰ ਦੇ ਲਾਗੇ ਕੋਈ ਸੀਸੀਟੀਵੀ ਕੈਮਰੇ ਲੱਗਾ? ਹਾਂ ਉਹ ਬਾਹਰੇ ਲੱਗਾ ਬਿੱਟੂ ਦੇ ਉੱਥੇ ਚੈੱਕ ਕੀਤਾ ਉੱਥੇ ਤਾਂ ਕੁਝ ਨਹੀਂ ਹੈ। ਠੀਕ ਹੈ। ਹੁਣ ਪ੍ਰਸ਼ਾਸਨ ਤੋਂ ਕੀ ਮੰਗਿਆ? ਤੁਹਾਨੂੰ ਇਹ ਹਾਕਮ ਪੂਰਾ ਮਿਲਣਾ ਚਾਹੀਦਾ ਸਾਡਾ ਜਿਹੜਾ ਕੋਈ ਵੀ ਖਰਾਬੀ ਆਈ ਜਾਂ ਪਹਿਲਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਣਾ ਚਾਹੀਦਾ। ਕੀ ਨਾਮ ਤੁਹਾਡਾ? ਮੱਖਣ ਸਿੰਘ। ਹਾਂਜੀ ਸਰ ਇਹ ਅੱਜ ਜਿਹੜਾ ਪਿੰਚ ਢੇੜੂ ਚ ਚੋਰੀ ਹੋਈ ਆ ਪੂਰਾ ਮਾਮਲਾ ਕੀ ਆ? ਇਹ ਮੱਖਰ ਸਿੰਘ ਆ ਜੀ ਸਨਗੁਰ ਬਚਨ ਸਿੰਘ ਵਾਸੀ ਢੇੜੂ ਇਹ ਮੀਆਂ ਵੀ ਦੋਵੇਂ ਰਹਿੰਦੇ ਆ ਬਾਕੀ ਪਰਿਵਾਰ ਜਿਹਨਾਂ ਦਾ ਲੱਤੀਆਂ ਨਹੀਂ ਹੋਈਆਂ ਲੜਕਾ ਉਦੇਸ਼ਾ ਨਾਮ ਦੇ ਵਿਕਤੀਆਂ ਨੇ ਰਾਤ ਨੂੰ ਘਰੋਂ ਦਬੜਕੇ ਤੇ ਜਿਹੜੀ ਆ ਅਲਮਾਰੀ ਤੋੜ ਕੇ ਜਾਇਆਂ ਤੇ ਨਕਦੀ ਚੋਰੀ ਕਰ ਲਈ ਆ ਇਹਨਾਂ ਦੇ ਧਿਆਨ ਅਸਰ ਹੋ ਗਏ ਆ ਤੁਸੀਂ ਕਾਰਵਾਈ ਕੀਤੀ ਸਰ ਕਿੰਨਾ ਕੁ ਨੁਕਸਾਨ ਇਹਨਾਂ ਨੇ ਦੱਸਿਆ ਇਹਨਾਂ ਮੁਤਾਬਕ 2 ਲੱਖ ਰੁਪਿਆ ਦੇ ਕੁਝ ਸੋਨੇ ਪੰਜ-ਛੇ ਟੋਲੇ ਇੱਕ ਦੱਲੇ ਕੀ ਕਾਰਵਾਈ ਕੀਤੀ ਜਾ ਰਹੀ ਜੀ ਜਲਦੀ ਜਲਦੀ ਮਗਰਮਾਟਰ ਕਪਤਰੀ ਦਾ ਦਫਤਰ ਕੈਸ ਕੋਈ ਸੀਸੀਟੀਵੀ ਕੈਮਰਿਆਂ ਦੀ ਫੋਟੋਜ਼ ਆਈ ਅੱਜ ਤੱਕ ਕੋਈ ਗੱਲ ਕੋਈ ਨਹੀਂ ਆਈ ਕਹਿੰਦੇ ਨੇ ਆਪਣੇ ਆਪ ਚੈੱਕ ਕੀਤੇ ਆ ਜਿੱਤਾ ਜੇ ਕੋਈ ਆਉਣਾ ਨਹੀਂ ਕੀ ਨਾਮ ਸਰ ਆਪਣਾ ਯੀ ਐਸ ਬਿਸਮਿਸ ਥੈਂਕ ਯੂ ਸਰ